ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਰਾਜਾ ਹੋਇਆ ਹੈ, ਰਾਜਾ ਅਜੈ। ਬੜਾ ਧਰਮੀ ਰਾਜਾ ਹੈ, ਧਰਮ ਕਰਮ ਦੇ ਬੜੇ ਕਾਰਜ ਕਰਦਾ ਹੈ। ਇਹ ਰਾਜਾ ਰਾਜੇ ਦਸ਼ਰਥ ਦਾ ਪਿਤਾ ਅਤੇ ਭਗਵਾਨ ਸ੍ਰੀ ਰਾਮਚੰਦਰ ਜੀ ਮਹਾਰਾਜ ਜੀਆਂ ਦੇ ਦਾਦਾ ਜੀ ਨੇ। ਇਹਨਾਂ ਦੇ ਬਾਰੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਸ਼ਬਦ ਆਉਂਦਾ ਹੈ, ਅਜੈ ਸੋ ਰੋਵੈ ਭਿਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਇਹ ਰਾਜਾ ਬੜੇ ਧਰਮ ਕਰਮ ਦੇ ਕਰਮ ਕਰਦਾ ਹੈ। ਅੰਮ੍ਰਿਤ ਵੇਲੇ ਉੱਠ ਖੜਦਾ ਹੈ ਸੁਬਹ ਸਵੇਰੇ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪ੍ਰਭੂ ਪਰਮੇਸ਼ਰ ਦੀ ਭਗਤੀ ਦੇ ਵਿੱਚ ਲੱਗ ਜਾਂਦਾ ਹੈ। ਸੂਰਜ ਦੇ ਦਰਸ਼ਨ ਕਰਕੇ ਸੂਰਜ ਨੂੰ ਅਰਘ ਦਿੰਦਾ ਹੈ ਤੇ ਕੀ ਕਰਦਾ ਹੈ, ਸਵਾ ਪਹਿਰ ਪੂਰਾ ਇਹ ਦਾਨ ਕਰਦਾ ਹੈ ਜ਼ਰੂਰਤਮੰਦਾਂ ਨੂੰ। ਜਿਸ ਚੀਜ਼ ਦੀ ਜ਼ਰੂਰਤ ਹੈ, ਸਵਾ ਪਹਿਰ ਸਭਨਾਂ ਨੂੰ ਦਾਨ ਪੁੰਨ ਕਰਿਆ ਕਰਦਾ ਹੈ। ਤੇ ਉਸ ਤੋਂ ਉਪਰੰਤ ਆਪਣੇ ਘੋੜਿਆਂ ਦੇ ਤਬੇਲੇ ਦੇ ਵਿੱਚ ਜਾ ਕੇ ਘੋੜਿਆਂ ਦੀ ਸੇਵਾ ਕਰਿਆ ਕਰਦਾ ਹੈ, ਦੇਖਭਾਲ ਕਰਦਾ ਹੈ, ਬੜੀ ਚੰਗੀ ਤਰ੍ਹਾਂ ਦੇਖਭਾਲ ਕਰਦਾ ਹੈ ਘੋੜਿਆਂ ਦੀ। ਕੀ ਹੋਇਆ, ਇੱਕ ਦਿਨ ਇਹ ਰਾਜਾ ਦਾਨ ਪੁੰਨ ਦੇ ਕਰਮ ਕਰਨ ਤੋਂ ਬਾਅਦ ਘੋੜਿਆਂ ਦੇ ਤਬੇਲੇ ਦੇ ਵਿੱਚ ਜਾ ਕੇ ਘੋੜਿਆਂ ਦੀ ਸੇਵਾ ਕਰ ਰਿਹਾ ਹੈ। ਤੇ ਇੱਕ ਗੁਰੂ ਦਾ ਪਿਆਰਾ, ਪਰਮੇਸ਼ਰ ਨੂੰ ਹਰ ਸਮੇਂ ਆਪਣੇ ਚਿੱਤ ਵਿੱਚ ਰੱਖਣ ਵਾਲਾ ਪਿਆਰਾ ਸੰਤ ਆ ਜਾਂਦਾ ਹੈ। ਕਿਹੋ ਜਿਹੇ ਵਸਤਰ ਨੇ ਇਸ ਦੇ, ਕਿਹੋ ਜਿਹਾ ਪਹਿਰਾਵਾ ਹੈ, ਜਗ੍ਹਾ ਜਗ੍ਹਾ ਤੋਂ ਬਸਤਰ ਫਟੇ ਹੋਏ ਨੇ। ਤੇ ਆ ਕੇ ਅਲਖ ਜਗਾ ਦਿੰਦਾ ਹੈ, ਰਾਜਨ ਭਾਈ, ਮੈਨੂੰ ਬਸਤਰਾਂ ਦੀ ਜ਼ਰੂਰਤ ਹੈ, ਮੇਰੇ ਬਸਤਰ ਫਟ ਚੁੱਕੇ ਨੇ ਤੇ ਤੁਸੀਂ ਇਤਨਾ ਦਾਨ ਪੁੰਨ ਕਰਦੇ ਹੋ ਤੇ ਇੱਕ ਮੈਨੂੰ ਬਸਤਰ ਚੋਲਾ ਸਵਾ ਕੇ ਦੇ ਦਿਓ ਜਾਂ ਬਸਤਰ ਦੇ ਦੇਵੋ। ਬਸਤਰਾਂ ਦੀ ਮੰਗ ਕਰ ਦਿੱਤੀ ਜਾ ਕੇ ਰਾਜੇ ਦੇ ਕੋਲੋਂ।
ਰਾਜਾ ਅਜੇ ਆਖਣ ਲੱਗਿਆ, ਸੰਤ ਜੀ, ਇਸ ਵੇਲੇ ਦਾਨ ਕਰਨ ਦਾ ਸਮਾਂ ਲੰਘ ਚੁੱਕਿਆ ਹੈ। ਮੈਂ ਤਬੇਲੇ ਦੇ ਵਿੱਚ ਘੋੜਿਆਂ ਦੀ ਸੇਵਾ ਕਰੀ ਜਾ ਰਿਹਾ ਹਾਂ, ਦਾਨ ਕਰਮ ਕਰਨ ਦਾ ਸਮਾਂ ਬੀਤ ਗਿਆ ਹੈ ਤੇ ਤੁਸੀਂ ਇਸ ਤਰ੍ਹਾਂ ਕਰਨਾ, ਕੱਲ੍ਹ ਨੂੰ ਆ ਜਾਣਾ, ਮੈਂ ਆਪ ਜੀਆਂ ਦੀ ਸੇਵਾ ਜ਼ਰੂਰ ਕਰਾਂਗਾ। ਉਹ ਮਹਾਂਪੁਰਸ਼ ਕਹਿਣ ਲੱਗੇ, ਰਾਜਨ, ਕੱਲ੍ਹ ਨਾਂ ਕਾਲ ਦਾ ਹੈ, ਕੱਲ੍ਹ ਕਿਸ ਨੇ ਵੇਖਿਆ ਹੈ? ਅੱਜ ਮੇਰੀ ਜ਼ਰੂਰਤ ਹੈ, ਇਹ ਮੇਰੇ ਬਸਤਰ ਫਟ ਚੁੱਕੇ ਨੇ ਤੇ ਮੈਨੂੰ ਅੱਜ ਜ਼ਰੂਰਤ ਹੈ। ਹੋ ਸਕਦਾ ਕੱਲ੍ਹ ਨੂੰ ਮੇਰੀ ਜ਼ਰੂਰਤ ਪੂਰੀ ਹੋ ਜਾਵੇ, ਮੈਨੂੰ ਨਾ ਲੋੜ ਰਵੇ, ਜਾਂ ਕੱਲ੍ਹ ਨੂੰ ਕੀ ਪਤਾ ਸਰੀਰ ਦਾ ਮੈਂ ਰਵਾਂ ਜਾਂ ਨਾ ਰਵਾਂ। ਅੱਜ ਮੈਨੂੰ ਲੋੜ ਹੈ ਤੇ ਮੈਨੂੰ ਬਸਤਰ ਦੇ ਦਿਓ। ਉਹ ਰਾਜਾ ਕਹਿਣ ਲੱਗਾ, ਭਾਈ, ਅੱਜ ਤਾਂ ਇਸ ਵਕਤ ਮੇਰੇ ਕੋਲ ਦਾਨ ਕਰਨ ਦੇ ਯੋਗ ਕੋਈ ਚੀਜ਼ ਨਹੀਂ। ਮਹਾਂਪੁਰਸ਼ਾਂ ਨੇ ਇੱਕ ਵਾਰ ਫਿਰ ਆਖਿਆ, ਰਾਜਨ, ਮੈਨੂੰ ਹੁਣੇ ਹੀ ਜ਼ਰੂਰਤ ਹੈ। ਰਾਜਾ ਆਖਣ ਲੱਗਿਆ ਵੀ ਇਸ ਵੇਲੇ ਤਾਂ ਮੇਰੇ ਕੋਲੇ ਦਾਨ ਕਰਨ ਦੇ ਯੋਗ ਇੱਥੇ ਹੈ ਨਹੀਂ ਕੁਝ ਬਸਤਰ ਵਗੈਰਾ, ਕੱਪੜੇ ਜਾਂ ਕੋਈ ਧਨ ਇੱਥੇ ਨਹੀਂ ਹੈ, ਤੇ ਇਸ ਤਰ੍ਹਾਂ ਕਰੋ। ਫਿਰ ਉਸ ਰਾਜੇ ਨੇ ਘੋੜਿਆਂ ਦੀ ਲਿੱਦ ਦਾ ਬੁੱਕ ਭਰ ਕੇ ਉਸ ਸੰਤ ਨੂੰ ਦੇ ਦਿੱਤਾ। ਲਓ ਭਾਈ, ਇਸ ਵੇਲੇ ਤਾਂ ਆਹ ਹੀ ਹੈ। ਮਹਾਂਪੁਰਸ਼ਾਂ ਨੇ ਝੋਲੀ ਕਰ ਲਈ ਤੇ ਉਹ ਲਿੱਦ ਆਪਣੀ ਝੋਲੀ ਦੇ ਵਿੱਚ ਪਵਾ ਲਈ ਤੇ ਜਾ ਆਪਣੀ ਕੁਟੀਆ ਦੇ ਬਾਹਰ ਉਹ ਲਿੱਦ ਢੇਰੀ ਕਰ ਦਿੱਤੀ। ਸਮਾਂ ਬਤੀਤ ਹੁੰਦਾ ਜਾ ਰਿਹਾ ਹੈ ਤੇ ਕਹਿੰਦੇ ਨੇ ਜਿਹੜਾ ਦਾਨ ਕੀਤਾ ਹੋਇਆ ਹੁੰਦਾ ਹੈ, ਉਹ ਫਲਣ ਲੱਗ ਜਾਂਦਾ ਹੈ ਉਸੇ ਸਮੇਂ। ਤੇ ਇਹ ਰਾਜੇ ਦੀ ਦਾਨ ਕੀਤੀ ਹੋਈ ਲਿੱਦ ਵੀ ਵਧਣ ਲੱਗ ਗਈ, ਢੇਰਾਂ ਦੇ ਢੇਰ ਬਣ ਗਏ ਲਿੱਦ ਦੇ। ਤੇ ਇਹ ਰਾਜਾ ਆਪਣੇ ਨਿੱਤ ਕਰਮ ਕਰਦਾ ਹੈ ਉਸੇ ਤਰ੍ਹਾਂ, ਤੇ ਲਿੱਦ ਦੇ ਢੇਰ ਸਾਧੂ ਦੀ ਕੁਟੀਆ ਦੇ ਕੋਲ ਬਣਦੇ ਜਾ ਰਹੇ ਨੇ ਵੱਧ ਵੱਧ ਕੇ। ਇੱਕ ਦਿਨ ਕੀ ਹੋਇਆ, ਰਾਜਾ ਸ਼ਿਕਾਰ ਖੇਡਦਾ ਉਸ ਸਾਧੂ ਦੀ ਕੁਟੀਆ ਦੇ ਕੋਲ ਦੀ ਲੰਘਦਾ ਹੈ। ਕੀ ਵੇਖਦਾ ਹੈ, ਇਤਨੀ ਲਿੱਦ ਪਈ ਹੈ, ਢੇਰ ਲੱਗੇ ਪਏ ਨੇ ਲਿੱਦ ਦੇ, ਕੋਈ ਘੋੜਾ, ਕੋਈ ਤਬੇਲਾ ਇੱਥੇ ਦਿਸਦਾ ਨਹੀਂ। ਉਹ ਸਾਧੂ ਕੋਲ ਪਹੁੰਚ ਜਾਂਦਾ ਹੈ ਰਾਜਾ, ਜਾ ਕੇ ਆਖਦਾ ਹੈ, ਮਹਾਂਪੁਰਸ਼ੋ, ਮਤਾਂ ਤੁਹਾਡੇ ਕੋਲ ਇਹ ਬੜੀ ਸੁੰਦਰ ਨਸਲ ਦੇ ਘੋੜੇ ਹੋਣਗੇ ਜੋ ਆਪ ਜੀ ਇਤਨੀ ਸਾਂਭ ਸੰਭਾਲ ਕਰਦੇ ਹੋ, ਪਰ ਮੈਨੂੰ ਤਬੇਲਾ ਕਿਤੇ ਦਿਸਦਾ ਨਹੀਂ ਘੋੜਿਆਂ ਦਾ। ਮੈਂ ਆਪ ਜੀ ਦੇ ਘੋੜੇ ਵੇਖਣ ਲਈ ਆਇਆ ਹਾਂ, ਕਿਹੋ ਜਿਹੀ ਨਸਲ ਦੇ ਘੋੜੇ ਨੇ, ਮੈਨੂੰ ਬੜਾ ਸ਼ੌਂਕ ਹੈ ਘੋੜਿਆਂ ਦਾ, ਮੇਰਾ ਵੀ ਸੁੰਦਰ ਤਬੇਲਾ ਹੈ।
ਤੇ ਮਹਾਂਪੁਰਸ਼ ਆਖਣ ਲੱਗੇ, ਭਾਈ ਰਾਜਨ, ਮੇਰੇ ਕੋਲ ਇੱਥੇ ਤਾਂ ਕੋਈ ਤਬੇਲਾ ਨਹੀਂ, ਨਾ ਕੋਈ ਘੋੜਾ ਹੈ, ਮੇਰੀ ਤਾਂ ਆਹ ਕੁੱਲੀ ਹੈ ਜਿਸ ਦੇ ਵਿੱਚ ਮੈਂ ਉਸ ਪ੍ਰਭੂ ਪਰਮੇਸ਼ਰ ਦਾ ਨਾਮ ਜਪਦਾ ਹਾਂ, ਹੋਰ ਮੇਰੇ ਕੋਲੇ ਕੁਝ ਨਹੀਂ। ਮਹਾਂਪੁਰਸ਼ੋ, ਫਿਰ ਇਹ ਲਿੱਦ, ਇੰਨੀ ਲਿੱਦ ਕਿੱਥੋਂ ਆ ਗਈ? ਉਹ ਸੰਤ ਜਨ ਕਹਿਣ ਲੱਗੇ, ਰਾਜਨ, ਇਹ ਤੇਰਾ ਕੀਤਾ ਹੋਇਆ ਦਾਨ ਹੈ। ਜਦ ਅਸੀਂ ਤੇਰੇ ਤੋਂ ਬਸਤਰ ਮੰਗੇ ਤੇ ਤੂੰ ਸਾਨੂੰ ਇਹ ਲਿੱਦ ਦਾਨ ਕਰ ਦਿੱਤੀ ਤਬੇਲੇ ਦੇ ਵਿੱਚੋਂ, ਤੇ ਉਹ ਦਾਨ ਤੇਰਾ ਫਲੀਭੂਤ ਹੋ ਰਿਹਾ ਹੈ, ਦਿਨੋਂ ਦਿਨ ਵਧੀ ਜਾ ਰਿਹਾ ਹੈ। ਰਾਜਾ ਬੜਾ ਹੈਰਾਨ ਹੁੰਦਾ ਹੈ, ਆਖਣ ਲੱਗਿਆ, ਮਹਾਂਪੁਰਸ਼ੋ, ਮੈਥੋਂ ਭੁੱਲ ਹੋ ਗਈ, ਹੁਣ ਇਹ ਲਿੱਦ ਦਾ ਕੀ ਹੱਲ ਹੋਵੇ? ਉਹ ਸੰਤ ਜਨ ਕਹਿਣ ਲੱਗੇ, ਰਾਜਨ, ਇਹ ਲਿੱਦ ਭਾਈ ਤੈਨੂੰ ਖਾਣੀ ਪੈਣੀ ਹੈ, ਤੂੰ ਹੀ ਖਾਵੇਂਗਾ ਇਹ ਲਿੱਦ, ਤੇਰਾ ਕੀਤਾ ਹੋਇਆ ਦਾਨ ਹੈ ਭਾਈ, ਪਰਤ ਕੇ ਤੈਨੂੰ ਉਸ ਦਾ ਫਲ ਤਾਂ ਮਿਲਣਾ ਹੀ ਹੈ। ਤੇਰਾ ਦਾਨ ਕੀਤਾ ਫਲੀਭੂਤ ਹੋਇਆ ਹੈ, ਪ੍ਰਵਾਨ ਹੋ ਗਿਆ ਹੈ ਉਸ ਪਰਮੇਸ਼ਰ ਦੇ ਦਰ ਤੇ, ਇਹ ਵਧੀ ਜਾ ਰਿਹਾ ਹੈ ਤੇਰਾ ਦਾਨ, ਤੇ ਪਰਤ ਕੇ ਤੈਨੂੰ ਇਸ ਦਾਨ ਦਾ ਫਲ ਤਾਂ ਮਿਲਣਾ ਹੈ। ਇਹ ਲਿੱਦ ਤੈਨੂੰ ਖਾਣੀ ਪੈਣੀ ਹੈ, ਚਾਹੇ ਇੱਕ ਜਨਮ ਲੱਗ ਜਾਣ, ਦੋ ਜਨਮ ਲੱਗ ਜਾਣ, ਜਿਤਨਾ ਸਮਾਂ ਵੀ ਲੱਗਦਾ ਹੈ, ਤੈਨੂੰ ਇਹ ਲਿੱਦ ਤਾਂ ਭਾਈ ਖਾਣੀ ਹੀ ਪੈਣੀ ਹੈ। ਰਾਜਾ ਬੜਾ ਪਰੇਸ਼ਾਨ ਹੈ, ਉਸ ਸਾਧੂ ਦੇ ਚਰਨਾਂ ਤੇ ਡਿੱਗ ਪੈਂਦਾ ਹੈ, ਮਹਾਰਾਜ, ਮੈਨੂੰ ਖਿਮਾ ਕਰ ਦੇਵੋ, ਮੈਥੋਂ ਬਹੁਤ ਭਾਰੀ ਗਲਤੀ ਹੋ ਗਈ, ਅਣਜਾਣ ਦੇ ਵਿੱਚ, ਅਹੰਕਾਰ ਦੇ ਵਿੱਚ ਮੈਂ ਆਪ ਜੀਆਂ ਦੀ ਅਵਗਿਆ ਕਰ ਬੈਠਾ, ਗੁੱਸੇ ਦੇ ਵਿੱਚ ਆਪ ਨੂੰ ਲਿੱਦ ਦਾਨ ਕਰ ਦਿੱਤੀ, ਮੈਨੂੰ ਖਿਮਾ ਕਰ ਦੇਵੋ। ਹੁਣ ਇਸ ਦਾ ਹੱਲ ਵੀ ਦੱਸ ਦੇਵੋ, ਕਿਸ ਤਰ੍ਹਾਂ ਨਿਪਟਾਰਾ ਹੋਵੇਗਾ ਇਤਨੀ ਲਿੱਦ ਦਾ? ਮੈਂ ਲਿੱਦ ਨਹੀਂ ਖਾ ਸਕਦਾ। ਚਰਨਾਂ ਦੇ ਵਿੱਚ ਬੈਠਾ ਮਹਾਂਪੁਰਸ਼ ਦੇ ਬੇਨਤੀਆਂ ਕਰ ਰਿਹਾ ਹੈ, ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਬੈਠਾ ਰਾਜਾ ਅਜੇ। ਮਹਾਂਪੁਰਸ਼ ਫਿਰ ਦਿਆਲੂ ਹੁੰਦੇ ਨੇ, ਕਹਿਣ ਲੱਗੇ, ਰਾਜਨ, ਇਹ ਲਿੱਦ ਖਾਣੀ ਤਾਂ ਤੈਨੂੰ ਹੀ ਪੈਣੀ ਹੈ, ਪਰ ਜੇ ਕੋਈ ਤੇਰੀ ਨਿੰਦਾ ਕਰਦਾ ਹੈ ਤਾਂ ਉਹ ਵਿਸ਼ਟਾ ਖਾਂਦਾ ਹੈ। ਕੋਈ ਵੀ ਕਿਸੇ ਦੀ ਨਿੰਦਾ ਕਰਦਾ ਹੈ ਤੇ ਉਹ ਵਿਸ਼ਟਾ ਖਾਂਦਾ ਹੈ ਭਾਈ। ਇਹ ਲਿੱਦ ਦਾ ਨਿਪਟਾਰਾ ਹੋ ਜਾਵੇਗਾ ਤੇ ਤੂੰ ਆਪਣੀ ਨਿੰਦਾ ਕਰਵਾ। ਇਸ ਵਕਤ ਤੇਰੀ ਚਾਰੇ ਪਾਸੇ ਸੋਭਾ ਹੋ ਰਹੀ ਹੈ, ਤੇ ਜੇ ਤੇਰੀ ਨਿੰਦਾ ਹੋਣ ਲੱਗ ਜਾਵੇ ਤਾਂ ਉਹ ਨਿੰਦਕ ਲੋਕ ਇਹ ਤੇਰੀ ਲਿੱਦ ਜਿਤਨੀ ਪਈ ਹੋਈ ਹੈ, ਢੇਰਾਂ ਦੇ ਢੇਰ ਲੱਗੇ ਹੋਏ ਹਨ, ਜੇ ਤੇਰੀ ਦਾਨ ਕੀਤੀ ਹੋਈ ਹੈ, ਇਹ ਵਧੀ ਹੋਈ ਜਾਣੀ ਹੈ ਤੇ ਜੇ ਤੂੰ ਨਿੰਦਾ ਕਰਵਾਵੇਂਗਾ ਆਪਣੀ, ਤਾਂ ਉਹ ਨਿੰਦਕ ਲੋਕ ਇਹ ਲਿੱਦ ਖਾ ਲੈਣਗੇ, ਨਿਪਟਾਰਾ ਹੋ ਜਾਵੇਗਾ ਲਿੱਦ ਦਾ, ਆਪਣੀ ਨਿੰਦਾ ਕਰਵਾ। ਹੁਣ ਰਾਜਾ ਜਿੱਧਰ ਵੀ ਜਾਂਦਾ ਹੈ, ਲੋਕ ਇਸ ਦੀ ਉਸਤਤ ਕਰਦੇ ਨੇ, ਕੋਈ ਨਿੰਦਾ ਤਾਂ ਕਰ ਹੀ ਨਹੀਂ ਰਿਹਾ। ਬੜਾ ਪਰੇਸ਼ਾਨ ਹੈ, ਕਿਵੇਂ ਨਿੰਦਾ ਕਰਾਵਾਂ। ਇੱਕ ਦਿਨ ਮਹਿਲ ਦੇ ਵਿੱਚ ਬੈਠਿਆਂ ਨੂੰ ਖਿਆਲ ਆਇਆ, ਇਸ ਨੇ ਕੀ ਕੀਤਾ, ਇੱਕ ਬੋਤਲ ਲਈ ਹੈ ਤੇ ਉਸ ਦੇ ਵਿੱਚ ਗੰਗਾ ਜਲ ਭਰ ਲਿਆ ਹੈ ਤੇ ਗਲੀਆਂ ਦੇ ਵਿੱਚ ਸ਼ਰਾਬੀਆਂ ਦੇ ਵਾਂਗ ਇਸ ਤਰ੍ਹਾਂ ਫਿਰ ਰਿਹਾ ਹੈ ਜਿਵੇਂ ਸ਼ਰਾਬ ਪੀ ਰਿਹਾ ਹੈ। ਬੋਤਲ ਦੇ ਵਿੱਚੋਂ ਗੰਗਾ ਜਲ ਪੀ ਲੈਂਦਾ ਹੈ ਤੇ ਲਲਕਾਰੇ ਮਾਰਦਾ ਹੈ, ਲੋਕਾਂ ਨੂੰ ਗਾਲੀ ਗਲੋਚ ਕਰਦਾ ਹੈ, ਧੀਆਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਜਾਂਦਾ ਹੈ ਆਉਂਦੇ ਜਾਂਦੇ ਰਾਹੀਆਂ ਨੂੰ, ਤੇ ਲੋਕ ਇਸ ਦੀ ਨਿੰਦਾ ਕਰਨ ਲੱਗ ਜਾਂਦੇ ਨੇ ਕਿ ਕਿਤਨਾ ਧਰਮੀ ਰਾਜਾ ਸੀ, ਆਹ ਇਸ ਨੇ ਕੀ ਕੰਮ ਫੜ ਲਿਆ, ਕਿਤਨੇ ਬੁਰੇ ਕਰਮ ਹੋ ਗਏ ਨੇ। ਹਰ ਰੋਜ਼ ਨਵਾਂ ਤੋਂ ਨਵਾਂ ਭੈੜਾ ਕਰਮ ਕਰਨ ਲੱਗ ਜਾਂਦਾ ਹੈ ਰਾਜਾ ਲੋਕਾਂ ਦੇ ਵਿਖਾਵੇ ਵਾਸਤੇ। ਤੇ ਸ਼ਾਮਾਂ ਨੂੰ ਜਾ ਕੇ ਉਸ ਪ੍ਰਭੂ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਅਣਜਾਣੇ ਵਿੱਚ ਹੋਈਆਂ ਭੁੱਲਾਂ ਦੀ ਖਿਮਾ ਮੰਗਦਾ ਹੈ ਤੇ ਚਾਰੇ ਪਾਸੇ ਇਸ ਰਾਜੇ ਦੀ ਨਿੰਦਾ ਹੋਣ ਲੱਗ ਜਾਂਦੀ ਹੈ ਤੇ ਉਧਰ ਲਿੱਦ ਦੇ ਢੇਰ ਹੌਲੀ-ਹੌਲੀ ਘਟਣੇ ਸ਼ੁਰੂ ਹੋ ਜਾਂਦੇ ਨੇ। ਹਰ ਰੋਜ਼ ਨਿੰਦਾ ਕਰਵਾਉਂਦਾ ਹੈ ਆਪਣੀ। ਜਦ ਫਿਰ ਜਾਂਦਾ ਹੈ ਮਹਾਂਪੁਰਸ਼ਾਂ ਦੇ ਕੋਲ, ਸਾਰੀ ਲਿੱਦ ਖਤਮ ਹੋ ਜਾਂਦੀ ਹੈ ਤੇ ਮਹਾਂਪੁਰਸ਼ਾਂ ਦੀ ਕੁਟੀਆ ਦੇ ਬਾਹਰ ਜਿਤਨੀ ਇਸਨੇ ਲਿੱਦ ਦਾਨ ਕੀਤੀ ਹੋਈ ਸੀ, ਇੱਕ ਬੁੱਕ ਲਿੱਦ ਦਾ, ਉਹ ਉਸੇ ਤਰ੍ਹਾਂ ਹੀ ਪਿਆ ਹੈ। ਮਹਾਂਪੁਰਸ਼ਾਂ ਨੂੰ ਕਹਿਣ ਲੱਗਾ, ਮਹਾਰਿਸ਼ੀ, ਹੁਣ ਇਸ ਲਿੱਦ ਦਾ ਕੀ ਹੋਵੇ, ਇਹ ਲਿੱਦ ਤਾਂ ਖਤਮ ਹੀ ਨਹੀਂ ਹੋ ਰਹੀ। ਅੱਗੋਂ ਮਹਾਂਪੁਰਸ਼ ਕਹਿਣ ਲੱਗੇ, ਰਾਜਨ, ਇਹ ਭਾਈ ਤੇਰਾ ਮੂਲ ਹੈ, ਜੋ ਤੂੰ ਦਾਨ ਕੀਤਾ ਹੈ, ਇਹ ਤਾਂ ਤੈਨੂੰ ਹੀ ਛਕਣਾ ਪੈਣਾ ਹੈ, ਇਹ ਲਿੱਦ ਤੈਨੂੰ ਹੀ ਖਾਣੀ ਪੈਣੀ ਹੈ, ਇਸ ਲਿੱਦ ਦਾ ਨਿਪਟਾਰਾ ਹੋਰ ਕਿਸੇ ਤਰ੍ਹਾਂ ਨਹੀਂ ਹੋ ਸਕਦਾ। ਹਾਂ, ਜੇ ਕੋਈ ਤੇਰਾ ਕੋਈ ਪਹੁੰਚਿਆ ਹੋਇਆ ਮਹਾਰਿਸ਼ੀ ਗਣ ਤੇਰੀ ਕੋਈ ਨਿੰਦਾ ਕਰੇ, ਫਿਰ ਹੋ ਸਕਦਾ ਹੈ, ਫਿਰ ਇਹ ਲਿੱਦ ਖਤਮ ਹੋ ਜਾਵੇਗੀ। ਉਹ ਰਿਸ਼ੀ ਗਣ ਜੋ ਤੇਰੀ ਨਿੰਦਾ ਕਰੇਗਾ, ਉਹ ਖਾ ਲਵੇਗਾ। ਰਾਜਾ ਫਿਰ ਭੇਸ ਵਟਾਉਂਦਾ ਹੈ, ਜੰਗਲ ਦੇ ਵਿੱਚ ਪਹੁੰਚ ਜਾਂਦਾ ਹੈ ਮਹਾਰਿਸ਼ੀ ਵਸ਼ਿਸ਼ਟ ਜੀ ਕੋਲ ਤੇ ਜਾ ਕੇ ਨਿੰਦਾ ਕਰਨ ਲੱਗ ਜਾਂਦਾ ਹੈ ਰਾਜੇ ਦੀ ਕਿ ਮਹਾਰਿਸ਼ੀ ਵੀ ਆਪਣੇ ਮੁਖ ਚੋਂ ਕੁਝ ਬੋਲ ਨਿੰਦਾ ਦੇ ਕੱਢਣਗੇ। ਆਪ ਨਿੰਦਾ ਕਰਨ ਲੱਗ ਜਾਂਦਾ ਹੈ ਤੇ ਮਹਾਰਿਸ਼ੀ ਵਸ਼ਿਸ਼ਟ ਜੀ ਜਾਣੀ ਜਾਣ ਮੁਸਕਰਾ ਰਹੇ ਨੇ ਸਾਹਮਣੇ ਬੈਠੇ, ਆਖਣ ਲੱਗੇ, ਰਾਜਨ, ਇਹ ਤਾਂ ਭਾਈ ਹੁਣ ਤੈਨੂੰ ਹੀ ਖਾਣੀ ਪੈਣੀ ਹੈ, ਜਿਤਨੀ ਲਿੱਦ ਪਈ ਹੈ ਉਹ ਤੈਨੂੰ ਹੀ ਖਾਣੀ ਪੈਣੀ ਹੈ। ਸ਼ਰਮਿੰਦਾ ਹੁੰਦਾ ਹੈ ਰਾਜਾ, ਰਿਸ਼ੀਗਣ ਦੇ ਚਰਨਾਂ ਦੇ ਵਿੱਚ ਪ੍ਰਣਾਮ ਕਰਦਾ ਹੈ।
ਫਿਰ ਆ ਜਾਂਦਾ ਹੈ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ, ਰੋਈ ਜਾ ਰਿਹਾ ਹੈ ਕਦਮਾਂ ਦੇ ਵਿੱਚ ਬੈਠਾ, ਮਹਾਰਾਜ ਮੈਂ ਲਿੱਦ ਕਿਵੇਂ ਖਾਵਾਂ, ਮੈਥੋਂ ਲਿੱਦ ਨਹੀਂ ਖਾਧੀ ਜਾਣੀ। ਇਹ ਤਾਂ ਭਾਈ ਤੈਨੂੰ ਹੀ ਖਾਣੀ ਪੈਣੀ ਹੈ, ਜਿਵੇਂ ਮਰਜ਼ੀ ਖਾ। ਹਾਂ, ਤੈਨੂੰ ਜੁਗਤੀ ਦੱਸ ਦਿੰਦੇ ਹਾਂ ਕਿ ਇਸ ਲਿੱਦ ਨੂੰ ਚੰਗੀ ਤਰ੍ਹਾਂ ਪੀਸ ਲੈ ਮਸਾਲੇ ਦੇ ਵਾਂਗੂ ਤੇ ਡੱਬੇ ਦੇ ਵਿੱਚ ਭਰ ਲੈ। ਜਿਸ ਸਮੇਂ ਵੀ ਪ੍ਰਸ਼ਾਦਾ ਛਕਣਾ ਹੈ, ਥੋੜ੍ਹੀ ਜਿਹੀ ਲਿੱਦ ਮਸਾਲੇ ਵਾਂਗੂ ਸਬਜ਼ੀ ਦੇ ਵਿੱਚ ਪਾ ਲਿਆ ਕਰ ਤੇ ਇਸ ਤਰ੍ਹਾਂ ਇਹ ਲਿੱਦ ਵੀ ਖਾਧੀ ਜਾਵੇਗੀ, ਤੈਨੂੰ ਪਤਾ ਵੀ ਨਹੀਂ ਲੱਗਣਾ। ਉਸੇ ਤਰ੍ਹਾਂ ਰਾਜੇ ਨੇ ਕੀਤਾ, ਪੀਸ ਕੇ ਡੱਬੇ ਦੇ ਵਿੱਚ ਪਾ ਲਈ ਸਾਰੀ ਲਿੱਦ ਤੇ ਹਰ ਰੋਜ਼ ਦਾਲ ਭਾਜੇ ਦੇ ਵਿੱਚ ਪਾ ਕੇ ਇਹ ਲਿੱਦ ਖਾਣ ਲੱਗ ਜਾਂਦਾ ਹੈ। ਹੌਲੀ ਹੌਲੀ ਲਿੱਦ ਖਤਮ ਹੋਈ ਤੇ ਆਪਣੇ ਕੀਤੇ ਹੋਏ ਕਰਮਾਂ ਦਾ ਪਛਤਾਵਾ ਕਰਦਾ ਹੈ। ਮਹਾਰਾਜ, ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਪਾਂ ਨੂੰ ਵੀ ਭਾਈ ਸੋਝੀ ਬਖਸ਼ਿਸ਼ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਭਾਈ। ਇਹ ਰਾਜਾ ਜਿਸ ਤਰ੍ਹਾਂ ਪਛਤਾ ਰਿਹਾ ਹੈ, ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਪਹੁੰਚ ਜਾਂਦਾ ਹੈ। ਜਦ ਲਿੱਦ ਖਤਮ ਹੋ ਜਾਂਦੀ ਹੈ, ਸੁੰਦਰ ਵਸਤਰ ਲੈ ਕੇ, ਮਹਾਰਾਜ ਅੱਜ ਆਹ ਵਸਤਰ ਪ੍ਰਵਾਨ ਕਰੋ, ਮੇਰੀਆਂ ਭੁੱਲਾਂ ਬਖਸ਼ ਲਵੋ। ਪਰ ਉਸ ਸਮੇਂ ਮਹਾਰਿਸ਼ੀ ਕਹਿਣ ਲੱਗੇ, ਰਾਜਨ, ਇਹ ਉਸ ਸਮੇਂ ਮੈਨੂੰ ਜ਼ਰੂਰਤ ਸੀ ਬਸਤਰਾਂ ਦੀ, ਹੁਣ ਮੈਨੂੰ ਕੋਈ ਲੋੜ ਨਹੀਂ, ਕਿਸੇ ਲੋੜਵੰਦ ਨੂੰ ਇਹ ਦਿਓ, ਕਿਸੇ ਲੋੜਵੰਦ ਨੂੰ ਦਾਨ ਕਰੋ, ਹੁਣ ਸਾਨੂੰ ਇਹਨਾਂ ਵਸਤਰਾਂ ਦੀ ਲੋੜ ਨਹੀਂ। ਰਾਜਾ ਬੜਾ ਪਛਤਾਈ ਜਾ ਰਿਹਾ ਹੈ ਤੇ ਮਹਾਂਪੁਰਸ਼ਾਂ ਦੇ ਚਰਨਾਂ ਤੇ ਪ੍ਰਣਾਮ ਕਰਕੇ ਅੱਗੇ ਤੋਂ ਤੌਬਾ ਕਰਕੇ ਚਲਿਆ ਜਾਂਦਾ ਹੈ ਮਹਿਲਾਂ ਦੇ ਵਿੱਚ। ਆਓ ਆਪਾਂ ਵੀ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰੀਏ, ਸਤਿਗੁਰੂ ਮਹਾਰਾਜ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੀਂ, ਆਪਣੇ ਚਰਨਾਂ ਦੇ ਨਾਲ ਜੋੜੀ ਰੱਖੀਂ ਪਾਤਸ਼ਾਹ, ਭੁੱਲ ਕੇ ਵੀ ਕਿਸੇ ਦੀ ਨਿੰਦਾ ਨਾ ਕਰੀਏ, ਐਸੀ ਸੁਮੱਤ ਬਖਸ਼ੀਂ ਸਤਿਗੁਰੂ ਪਾਤਸ਼ਾਹ। ਆਪਣੇ ਚਰਨਾਂ ਦੇ ਨਾਲ, ਬਾਣੀ ਬਾਣੇ ਦੇ ਨਾਲ ਜੋੜੀ ਰੱਖੀਂ, ਸਦਾ ਅੰਗ ਸੰਗ ਰਹੀਂ ਸਤਿਗੁਰੂ ਪਾਤਸ਼ਾਹ। ਆਓ ਸਮੇਂ ਦੇ ਵਿੱਚ ਰਹਿੰਦਿਆਂ ਸਮਾਪਤੀ ਹੈ ਭਾਈ, ਦੋ ਤੁਕ ਦਾ ਸ਼ਬਦ ਬੋਲ ਕੇ ਪੜ੍ਹੀਏ, ਸਾਰੇ ਜਾਣੇ ਰਲ ਕੇ ਬੋਲਿਆ ਕਰੋ ਭਾਈ। ਪੜ੍ਹ ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ। ਪੜ੍ਹ ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ। ਸਾਰੇ ਬੋਲੋ ਭਾਈ।
ਪੜ੍ਹ ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ। ਪੜ੍ਹ ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ। ਪੜ੍ਹ ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ। ਪੜ੍ਹ ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।